ਅਤੇ ਵਿਸ਼ਵ ਭਾਰਤ ਦੀਆਂ ਮੁੱਖ ਖਬਰਾਂ। ਮਹਾਰਾਸ਼ਟਰ ਵਿੱਚ ਕੈਬ ਡਰਾਈਵਰਾਂ ਦੀ ਹੜਤਾਲ ਦਾ ਐਲਾਨ। ਓਲਾ, ਊਬਰ ਅਤੇ ਰੈਪਿਡੋ ਡਰਾਈਵਰਾਂ ਦੀ ਯੂਨੀਅਨ ਨੇ ਐਗਰੀਗੇਟਰ ਕੈਬ ਕੰਪਨੀਆਂ ਦੇ ਖਿਲਾਫ ਸਰਕਾਰੀ ਕਾਰਵਾਈ ਨਾ ਹੋਣ ਦੇ ਵਿਰੋਧ ਵਿੱਚ ਨੌਂ ਅਕਤੂਬਰ ਨੂੰ ਮਹਾਰਾਸ਼ਟਰ ਭਰ ਵਿੱਚ ਯਾਤਰੀ ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਹੈ। ਉਹ ਕਿਰਾਇਆਂ ਵਿੱਚ ਸੋਧ ਦੀ ਮੰਗ ਵੀ ਕਰ ਰਹੇ ਹਨ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਭਾਰਤ ਦੌਰਾ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਇੱਕ ਵੱਡੇ ਵਪਾਰਕ ਵਫਦ ਨਾਲ ਭਾਰਤ ਪਹੁੰਚੇ ਹਨ ਅਤੇ ਉਹਨਾਂ ਨੇ ਮੁੰਬਈ ਵਿੱਚ ਯਸ਼ ਰਾਜ ਫਿਲਮ ਸਟੂਡੀਓ ਦਾ ਵੀ ਦੌਰਾ ਕੀਤਾ। ਟਾਟਾ ਗਰੁੱਪ ਦੇ ਆਗੂਆਂ ਨੇ ਕੀਤੀ ਉੱਚ ਅਧਿਕਾਰੀਆਂ ਨਾਲ ਮੁਲਾਕਾਤ। ਟਾਟਾ ਸਮੂਹ ਦੇ ਆਗੂਆਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨਾਲ ਮੁਲਾਕਾਤ ਕੀਤੀ। ਆਨਲਾਈਨ ਗੇਮਿੰਗ ਨਿਯਮਾਂ ਦਾ ਖਰੜਾ। ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰਾਲੇ ਨੇ ਆਨਲਾਈਨ ਗੇਮਿੰਗ ਲਈ ਨਿਯਮਾਂ ਦਾ ਖਰੜਾ ਜਾਰੀ ਕੀਤਾ ਹੈ, ਜਿਸ ਵਿੱਚ Online Gaming Authority of India ਨੂੰ ਇੱਕ ਰੈਗੂਲੇਟਰ ਵਜੋਂ ਸਥਾਪਿਤ ਕਰਨ ਦੀ ਤਜਵੀਜ਼ ਹੈ। ਵਿਦੇਸ਼ੀ ਵਪਾਰ ਗੱਲਬਾਤ। ਭਾਰਤ ਅਤੇ ਦੱਖਣੀ ਅਮਰੀਕੀ ਦੇਸ਼ਾਂ ਚਿਲੀ ਅਤੇ ਪੇਰੂ ਵਿਚਕਾਰ ਆਉਣ ਵਾਲੀ ਵਪਾਰਕ ਗੱਲਬਾਤ ਕ੍ਰਮਵਾਰ ਅਕਤੂਬਰ ਅਤੇ ਨਵੰਬਰ ਵਿੱਚ ਹੋਣੀ ਤੈਅ ਹੈ। ਨੋਬਲ ਇਨਾਮ ਰਸਾਇਣ ਵਿਗਿਆਨ। ਕਿਤਾਗਾਵਾ, ਰੌਬਸਨ ਅਤੇ ਯਾਗੀ ਨੇ ਦੋ ਹਜ਼ਾਰ ਪੱਚੀ ਦਾ ਰਸਾਇਣ ਵਿਗਿਆਨ ਦਾ ਨੋਬਲ ਪੁਰਸਕਾਰ ਜਿੱਤਿਆ।